ਪਿੰਡ ਦੇ ਲੋਕਾਂ ਭੈਣ ਜੀ ਹੁਣ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਰ, ਮੈਂ ਜੋਧ ਸਿੰਘ, ਸਰਪੰਚ ਪਿੰਡ ਮਜੀਠੀ। ਮੇਰੀ ਮਿਸਿਜ਼ ਨੂੰ ਮੌਕਾ ਮਿਲਿਆ ਸਰਪੰਚੀ ਦਾ ਇਸ ਵਾਰ। ਸਾਨੂੰ ਬਹੁਤ ਪਿੰਡ ਵਾਲਿਆਂ ਨੇ ਮਾਣ ਬਖਸ਼ਿਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਜਿਹੜਾ ਸਾਡੇ ਮੱਥੇ 'ਤੇ ਚਾੜ੍ਹਿਆ ਜਾਵੇਗਾ, ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਵੀ ਪੂਰੀ ਕਰਾਂਗੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਉਹ ਸਰ, ਦੋ ਤਿੰਨ ਕੰਮ ਹੈਗੇ ਨੇ ਜਿਨ੍ਹਾਂ ਬਾਰੇ ਮੈਂ ਦੱਸਣਾ ਚਾਹਾਂਗਾ। ਇੱਕ ਤਾਂ ਛੱਪੜ ਦਾ ਕੰਮ ਹੈ ਜੀ। ਪਹਿਲੀ ਪੰਚਾਇਤ ਨੇ ਛੱਪੜ ਦੇ ਵਿੱਚ ਤਿੰਨ ਜਿਹੜੇ ਆ ਉਹ ਕੱਢੇ ਸੀ ਖੂਹ, ਉਹਨਾਂ ਦੇ ਨਾਂ 'ਤੇ ਉਹ ਛੱਪੜ ਦੀ ਬਾਊਂਡਰੀ ਹੈ। ਦੂਸਰਾ, ਜਿਹੜਾ ਖੂਹ ਕੱਢੇ ਗਏ ਨੇ, ਉਹਦੇ ਉੱਪਰ ਜਾਲਾ ਨਹੀਂ ਲੱਗਿਆ ਹੋਇਆ, ਉਹ ਖਾਲੀ ਨੰਗੇ ਪਏ ਹੋਏ ਆ। ਉਹ ਬੇਨਤੀ ਕਰਾਂਗੇ ਅਸੀਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਕਿ ਸਰਕਾਰ ਨੂੰ ਵੀ ਦੱਸਿਆ ਜਾਵੇ ਕਿ ਕੋਈ ਵੀ ਉੱਥੇ ਹਾਦਸਾ ਜਿਹੜਾ ਹੋ ਸਕਦਾ, ਕਿਸੇ ਦਾ ਕੋਈ ਡੰਗਰ ਵੱਛਾ ਜਾਂ ਕੋਈ ਬੱਚਾ ਉਹਦੇ ਵਿੱਚ ਜਿਹੜਾ ਉਹ ਡਿੱਗ ਕੇ ਸੱਟ ਫੇਟ ਲੱਗ ਸਕਦੀ ਹੈ। ਦੂਸਰਾ ਜੀ, ਮੈਂ ਕਹਾਂਗਾ ਸਕੂਲ ਦੇ ਗਰਾਊਂਡ ਬਾਰੇ। ਗਰਾਊਂਡ ਦੇ ਵਿੱਚ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ, ਪਰ ਉਹ ਜਗ ਨਹੀਂ ਰਹੀਆਂ, ਉਹਨਾਂ ਦੀ ਰਿਪੇਅਰ ਜਿਹੜੀ ਆ ਉਹ ਕਰਵਾਈ ਜਾਵੇ। ਤੀਸਰਾ ਜੀ, ਸਾਡੇ ਨਾਲੇ ਆ ਪਿੰਡ ਦੇ ਦੁਆਲੇ, ਦੋ ਨਾਲੇ, ਵੱਡੇ ਨਾਲੇ, ਜਿਹਨਾਂ 'ਚੋਂ ਪਿੰਡ ਦਾ ਜਿਹੜਾ ਪੂਰੇ ਪਿੰਡ ਦਾ ਪਾਣੀ ਜਿਹੜਾ ਉਹ ਕਰਾਸ ਹੋ ਕੇ ਛੱਪੜ ਦੇ ਵਿੱਚ ਸੁੱਟਿਆ ਜਾਂਦਾ। ਉਹ ਨਾਲਿਆਂ ਦੀ ਜਿਹੜੀ ਆ ਉਹ ਹਾਲਤ ਬਹੁਤ ਖਸਤਾ ਹੈ ਅਤੇ ਉਹਦੇ ਬਾਰੇ ਜਿਹੜਾ ਅਸੀਂ ਚਾਹਾਂਗੇ ਕਿ ਰਿਪੇਅਰ ਵਾਸਤੇ ਕੁਝ ਪੈਸਾ ਸਾਨੂੰ ਦਿੱਤਾ ਜਾਏ ਤਾਂ ਕਿ ਅਸੀਂ ਰਿਪੇਅਰ ਕਰਵਾ ਕੇ ਪੂਰਾ ਜਿਹੜਾ ਪਿੰਡ ਦਾ ਪਾਣੀ ਹੈ ਉਹਨੂੰ ਸਹੀ ਥਾਂ 'ਤੇ ਸੁੱਟਿਆ ਜਾਵੇ ਜੀ।
ਜੀ ਸਰ, ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉੱਥੇ ਸੋਹਣੇ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਔਰ ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਹੈ। ਸੋ ਵਧੀਆ ਦੇਖਣ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ?
ਹਾਂ ਸਰ, ਫੈਸਿਲਿਟੀ ਡਿਸਪੈਂਸਰੀ ਦੀ ਤਾਂ ਨਹੀਂ ਹੈ, ਪਰ ਝੂਲੇ ਵਗੈਰਾ ਜਿਹੜੇ ਆ ਉਹ ਗਰਾਊਂਡ 'ਚ ਲੱਗੇ ਹੋਏ ਆ ਬੱਚਿਆਂ ਵਾਸਤੇ। ਬਾਕੀ ਫੁੱਲ ਬੂਟੇ ਵੀ ਲੱਗੇ ਹੋਏ ਆ। ਹੋਰ ਸਾਨੂੰ ਪਿੰਡ ਦੇ ਵਿੱਚ ਸਭ ਠੀਕ ਹੀ ਲੱਗ ਰਿਹਾ। ਬਸ ਇਹ ਜਿਹੜੀਆਂ ਦੋ ਤਿੰਨ ਪ੍ਰੋਬਲਮਸ ਹੈ, ਇਹ ਸੋਲਵ ਕੀਤੀਆਂ ਜਾਣ ਜੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ। ਸੋ ਨਜਾਇਜ਼ ਰਾਸ਼ਨ ਕਾਰਡ ਹੁੰਦੇ ਨੇ, ਉਹ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਹੈਗੀ ਹੈ?
ਸਰ, 19 ਨੂੰ ਕਹਿ ਸਕਦੇ ਅਸੀਂ, ਪਰ ਗਰੀਬ ਵੀ ਲੈ ਰਹੇ ਵਿੱਚ, ਦੋ ਚਾਰ ਘਰ ਅਮੀਰ ਵੀ ਲੈ ਰਹੇ ਹੈ। ਇਹ ਗੱਲ ਤੁਹਾਡੀ ਮੈਂ ਮੰਨਾਂਗਾ, ਲੈ ਤਾਂ ਰਹੇ ਹੈ, ਪਰ ਲੈਣਾ ਨਹੀਂ ਚਾਹੀਦਾ ਉਹਨਾਂ ਨੂੰ, ਖੁਦ ਨਹੀਂ ਲੈਣਾ ਚਾਹੀਦਾ। ਫਿਰ ਵੀ ਜੇ ਅਸੀਂ ਕਿਸੇ ਦਾ ਕਟਵਾਉਂਦੇ ਹਾਂ ਤਾਂ ਉਹ ਥੋੜ੍ਹਾ ਜਿਹਾ ਨਾ ਦਿਲੋਂ ਮਹਿਸੂਸ ਕਰਦਾ ਕਿ ਨਵਾਂ ਸਰਪੰਚ ਬਣਿਆ, ਸਾਡੇ ਨਾਲ ਗਲਤ ਕਰ ਰਹੇ ਆ। ਉਹਨਾਂ ਨੂੰ ਇਸ ਬਾਰੇ ਜਾਣਕਾਰੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਅਸੀਂ ਸਮਝਾਉਂਦੇ ਵੀ ਆ ਉਹਨਾਂ ਨੂੰ ਅਤੇ ਇਹ ਜਿਹੜਾ ਇੱਦਾਂ ਦਾ ਕੰਮ ਨਾ ਕਰੋ, ਜਿਹਦਾ ਹੱਕ ਬਣਦਾ, ਜਿਹੜੇ ਗਰੀਬ ਦਾ ਹੱਕ ਬਣਦਾ ਉਹਨੂੰ ਦਿੱਤਾ ਜਾਵੇ।
ਸਰ, ਮਨਰੇਗਾ ਦੀ ਇਹ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਨੇ। ਕੀ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਇਹ ਤੋਂ ਸਰ ਠੀਕ ਸਵਾਲ ਕੀਤਾ ਤੁਸੀਂ। ਆਮ ਇਸ ਤਰ੍ਹਾਂ ਹੀ ਹੋ ਰਿਹਾ, ਪਰ ਇੱਦਾਂ ਹੋਣਾ ਨਹੀਂ ਚਾਹੀਦਾ। ਜਿਹੜੇ ਗਰੀਬ ਦਾ ਨਾਂ ਜਿਹੜਾ ਉਹ ਨਰੇਗਾ ਵਿੱਚ ਪਾਇਆ ਗਿਆ, ਉਹਦੇ ਅਕਾਊਂਟ ਦੇ ਵਿੱਚ ਪੈਸੇ ਆਉਣੇ ਚਾਹੀਦੇ ਅਤੇ ਉਹ ਹੱਕਦਾਰ ਉਹੀ ਹੈ।
ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਸਕੂਲ ਕਿੰਨਵੀਂ ਤੱਕ ਆ ਔਰ ਤੁਹਾਨੂੰ ਲੱਗਦਾ ਇਸ ਸਕੂਲ ਦੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਰ, ਇੱਕ ਗੱਲ ਹੈ, ਪਿੰਡ ਤੇ ਆ ਛੋਟਾ, ਜਨਰੇਸ਼ਨ ਘੱਟ ਹੈ ਇੱਥੇ, ਇਸ ਕਰਕੇ ਅਪਗ੍ਰੇਡ ਤਾਂ ਹੋ ਨਹੀਂ ਸਕਦਾ। ਬੱਚਿਆਂ ਦੀ ਲੋੜ ਹੁੰਦੀ ਹੈ। ਸਾਡੇ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਹੈ ਜੀ, ਉੱਥੇ ਬੱਚਿਆਂ ਦੀ ਬਹੁਤ ਕਮੀ ਹੈ। ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਜਿਹੜੇ ਬੱਚੇ ਪੜ੍ਹ ਰਹੇ ਆ, 15 ਬੱਚੇ ਆ ਜੀ ਸਾਰੇ ਉੱਥੇ। ਇਸ ਕਰਕੇ ਅਪਗ੍ਰੇਡ ਤਾਂ ਹੋਏਗਾ ਜੇ ਬੱਚੇ ਦੀ ਗਿਣਤੀ ਜਿਹੜੀ ਵਧੇਗੀ।
ਸਕੂਲ ਦਾ ਕੀ ਪ੍ਰਾਈਵੇਟ ਸਕੂਲਾਂ ਵੱਲ ਰੁਝਾਨ ਮਾਪਿਆਂ ਦਾ ਜ਼ਿਆਦਾ, ਤਾਂ ਕਰਕੇ ਮਤਲਬ ਇਹ ਗਿਣਤੀ ਘੱਟ ਹੁੰਦੀ ਹੈ?
ਹਾਂਜੀ, ਰੁਝਾਨ ਜ਼ਿਆਦਾ ਦੇਖੋ ਦੇਖੀ ਹੈ ਜੀ ਇਹ, ਅਸੀਂ ਕੀ ਕਹਿ ਸਕਦੇ ਹਾਂ। ਪਰ ਹੁਣ ਤਾਂ ਸਰਕਾਰੀ ਸਕੂਲਾਂ ਵਿੱਚ ਵੀ ਜਿਹੜੀ ਐਜੂਕੇਸ਼ਨ ਆ ਵਧੀਆ ਚੱਲ ਰਹੀ ਹੈ। ਅਸੀਂ ਖੁਦ ਜਿਹੜੇ ਆ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ। ਮੈਂ ਵੀ ਪਹਿਲਾਂ ਇੱਕ ਟੀਚਰ ਰਿਹਾ, ਐਜ਼ ਏ ਪ੍ਰਿੰਸੀਪਲ ਵੀ 5 ਸਾਲ ਮੈਂ ਕੱਟੇ ਆ ਜੀ ਪ੍ਰਾਈਵੇਟ ਜੋਬ 'ਤੇ। ਅਤੇ ਵਧੀਆ ਸਰਕਾਰੀ ਸਕੂਲ ਵਧੀਆ ਹੁਣ ਬਹੁਤ ਵਧੀਆ, ਕਿਉਂਕਿ ਖਿੱਚੀ ਲੱਗੀ ਹੋਈ ਹੈ ਇਹਨਾਂ ਨੂੰ ਸਰਕਾਰ ਵੱਲੋਂ ਅਤੇ ਵਧੀਆ ਪੜ੍ਹਾ ਰਹੇ ਆ, ਵਧੀਆ ਕੰਮ ਚੱਲ ਰਿਹਾ। ਉਹ ਲੋਕਾਂ ਦੀ ਮਰਜ਼ੀ ਹੈ ਜੀ, ਜਿਹਨਾਂ ਕੋਲ ਪੈਸਾ, ਦੇਖੋ ਦੇਖੀ ਕਹਿੰਦੇ ਵੀ ਸਾਡਾ ਬੱਚਾ ਵੀ ਉੱਥੇ ਪੜ੍ਹੇ, ਸਾਡਾ ਬੇਟਾ ਵੀ ਇੰਗਲਿਸ਼ ਪੜ੍ਹੇ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਭਰੇ ਗਏ ਆ। ਤੁਹਾਡੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ ਹੈ, ਕਿੰਨੇ ਨਵੇਂ ਫਾਰਮ ਭਰੇ ਗਏ?
ਸਰ, ਤਕਰੀਬਨ ਤੋਂ ਪਹਿਲਾਂ ਸਾਰੇ ਹੀ ਹੈ ਭਰੇ ਜਾ ਚੁੱਕੇ ਆ, ਬਣ ਵੀ ਚੁੱਕੇ ਆ। ਸਿਰਫ ਇੱਕ ਘਰ ਸੀ, ਉਹ ਅਸੀਂ ਪਵਾਈ ਸੀ, ਪਰ ਉਹਦੀ ਗ੍ਰਾਂਟ ਅਜੇ ਤੱਕ ਆਈ ਨਹੀਂ ਹੈ।
ਸੋ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਜੀ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਸਰ, ਅਸੀਂ ਤਾਂ ਇਹੋ ਕਹਾਂਗੇ ਕਿ ਜਿਹੜੇ ਇਹੋ ਜਿਹੇ ਛੋਟੇ ਮੋਟੇ ਝਗੜੇ ਆ, ਉਹ ਪਿੰਡ ਦੇ ਵਿੱਚ ਹੀ ਨਿਬੜ ਜਾਣ, ਪਿੰਡ ਦੀ ਸਹਿਮਤੀ ਨਾਲ ਹੋ ਜਾਣ। ਥਾਣੇ ਜਾਂ ਕੋਰਟ ਕਚਹਿਰੀ ਜਾਣ ਦੀ ਲੋੜ ਨਹੀਂ ਹੈ। ਉੱਥੇ ਪੈਸਾ ਵੀ ਲੱਗਦਾ, ਟਾਈਮ ਵੀ ਬਰਬਾਦ ਹੁੰਦਾ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਇਹ ਗੱਲ ਸਹੀ ਹੈ, ਪਰ ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਲੋਕਾਂ ਦੇ ਉੱਤੇ ਮੁਨਹੱਸਰ ਕਰਦਾ ਹੈ ਕਿ ਉਹਨਾਂ ਨੇ ਜਿਹੜਾ ਫੈਸਲਾ ਹੈ, ਉਹ ਆਪਣੇ ਘਰ ਵਿੱਚ ਬਹਿ ਕੇ ਜਾਂ ਪਿੰਡ ਵਿੱਚ ਬਹਿ ਕੇ ਆਪਣੇ ਪੰਚਾਇਤ ਵਿੱਚ ਬਹਿ ਕੇ ਮੁਕਾਉਣਾ, ਉਹ ਬੈਸਟ ਹੁੰਦਾ ਜੀ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਉਹ ਜੀ ਜਿੱਥੋਂ ਤੱਕ ਸਾਡਾ ਅਸੀਂ ਉਹਨਾਂ ਵਾਸਤੇ ਕਰਾਂਗੇ। ਜ਼ਿਆਦਾ ਰੁਝਾਨ ਹੁਣ ਇਸ ਤਰ੍ਹਾਂ ਦਾ ਹੋ ਰਿਹਾ ਜੀ, ਸਾਰੇ ਬਾਹਰ ਨੂੰ, ਬਾਹਰ ਵਾਲੇ ਦੇਸ਼ਾਂ ਵਿੱਚ, ਵਿਦੇਸ਼ਾਂ ਵਿੱਚ ਜਾ ਰਹੇ ਬੱਚੇ। ਉਹਦਾ ਕਾਰਨ ਇਹ ਹੈ ਜੀ, ਪੰਜਾਬ ਦੇ ਵਿੱਚ ਬੇਰੁਜ਼ਗਾਰੀ, ਪਿੰਡਾਂ ਦੇ ਵਿੱਚ ਬੇਰੁਜ਼ਗਾਰੀ ਹੈ, ਜ਼ਮੀਨ ਜਾਇਦਾਦ ਜਿਹੜੀ ਘੱਟ ਹੈ, ਅਤੇ ਉਸ ਕਰਕੇ ਜਿਹੜੇ ਬੱਚੇ ਆ ਇੱਕ ਦੂਜੇ ਵੱਲ ਦੇਖ ਕੇ ਸਾਰੇ ਬਾਹਰ ਨੂੰ ਮਤਲਬ ਜਾ ਰਹੇ ਆ। ਆਪਣਾ ਘਰ ਦਾ ਕੰਮ ਜਿਹੜਾ ਕਰਨ 'ਚ ਉਹ ਸ਼ਰਮ ਮਹਿਸੂਸ ਕਰਦੇ ਆ, ਬਾਹਰ ਜਾ ਕੇ ਉਹ ਕੰਮ ਕਰ ਲੈਂਦੇ ਆ, ਉੱਥੇ ਕਰਨਾ ਵੀ ਪੈਂਦਾ ਜੀ। ਠੀਕ ਆ। ਅਸੀਂ ਜੀ ਹੁਣ ਜਿਉਂ ਟਾਈਮ ਗੁਜ਼ਰਦਾ ਜਾਏਗਾ, ਗ੍ਰਾਂਟ ਵਗੈਰਾ ਆਏਗੀ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਪਿੰਡ ਦਾ ਸਰਬਪੱਖੀ ਜਿਹੜਾ ਵਿਕਾਸ ਕਰਵਾਵਾਂਗੇ ਜੀ।
ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਦੇ ਦਿੱਤਾ। ਸੋ ਮੈਸੇਜ ਕੀ ਦੇਣਾ ਚਾਹੋਗੇ ਸਰ ਪਿੰਡ ਵਾਲਿਆਂ ਨੂੰ?
ਸਰ, ਸਾਡਾ ਇਹੋ ਮੈਸੇਜ ਹੈ ਕਿ ਸਾਰਾ ਪਿੰਡ ਹੀ ਸਰਪੰਚ ਹੈ, ਅਸੀਂ ਸਾਰਿਆਂ ਨਾਲ ਰਲ ਕੇ ਜਿਹੜਾ ਪਿੰਡ ਦੇ ਵਿਕਾਸ ਲਈ ਕੰਮ ਕਰਾਂਗੇ, ਕਿਸੇ ਨਾਲ ਕੋਈ ਮੇਰ ਤੇਰ ਨਹੀਂ ਹੋਏਗੀ। ਦੂਸਰਾ, ਜਿਸ ਤੱਕ ਸਾਡਾ ਵਾਹ ਪੱਲਾ ਚੱਲੇਗਾ, ਹਰ ਬੰਦੇ ਦੀ ਅਸੀਂ ਮਦਦ ਕਰਾਂਗੇ।